Lokbani Punjabi ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ Jagtar Singh Randhawa. ਤੁਸੀਂ ਦੇਖ ਰਹੇ ਹੋ ਤੀਆਂ ਦਾ ਤਿਉਹਾਰ ਸਰਕਾਰੀ ਹਾਈ ਸਕੂਲ ਪਿੰਡ ਹੇੜੀਕੇ। ਇਸ ਮੇਲੇ ਦੇ ਮੁੱਖ ਮਹਿਮਾਨ ਹਨ ਸਿਮਰਤ ਕੌਰ ਖੰਗੂੜਾ, ਧਰਮ ਪਤਨੀ ਸਾਬਕਾ ਵਿਧਾਇਕ ਹਲਕਾ ਧੂਰੀ ਦਲਬੀਰ ਸਿੰਘ ਗੋਲਡੀ, ਜਿਨ੍ਹਾਂ ਨੇ ਇਸ ਸਮਾਗਮ ਦੀ ਸ਼ੁਰੂਆਤ ਰੀਬਨ ਕੱਟ ਕੇ ਆਪਣੇ ਕਰ ਕਮਲਾਂ ਨਾਲ ਕੀਤੀ। ਇਸ ਮੇਲੇ ਦੇ ਮੁੱਖ ਪ੍ਰਬੰਧਕ ਹਨ ਜੀਤ ਸਿੰਘ ਹੇੜੀਕੇ, ਜਿਨ੍ਹਾਂ ਨੇ ਆਪਣੇ ਸਹਿਯੋਗੀ ਪੰਚ ਸਰਪੰਚ ਨੂੰ ਨਾਲ ਲੈ ਕੇ ਇਸ ਪ੍ਰੋਗਰਾਮ ਨੂੰ ਕਰਵਾਇਆ ਜਾ ਰਿਹਾ ਜੀ।
ਜਿਉਂਦੀਆਂ ਵਸਦੀਆਂ ਰਹਿਣ ਸਾਡੀਆਂ ਆਂਟੀਆਂ, ਲੰਬੀਆਂ ਉਮਰਾਂ। ਇੱਕ ਮੇਰੀਆਂ ਜਿੰਨੀਆਂ ਭੈਣਾਂ ਖੜੀਆਂ ਨੇ, ਆਪਣੀ ਸੱਸਾਂ ਦੀ ਸੇਵਾ ਇੰਨੀ ਕਰਿਓ ਤਾਂ ਕਿ ਆਪਣੇ ਵੀ ਪੁੱਤ ਨੇ, ਉਹ ਵੀ ਇਹੀ ਕੁਝ ਦੇਖ ਕੇ ਆਪਾਂ ਨੂੰ ਅੱਗੇ ਆਪਣੀ ਸੇਵਾ ਤਾਂ ਹੋ ਜੇ ਅੱਜ ਆਪਾਂ ਇਹਨਾਂ ਦੀਆਂ ਸੇਵਾ ਕਰਾਂਗੇ। Thank you aunty, thank you. ਹੁਣ ਮੇਰੀਆਂ ਆਂਟੀਆਂ ਵਾਸਤੇ ਇੱਕ ਸੋਹਣੀ ਜਿਹੀ ਬੋਲੀ। ਆਂਟੀ, ਮੈਂ ਕਾਂਜਲੇ ਜਾ ਕੇ ਆਈ ਹਾਂ, ਚਾਂਗਲੀ ਜਾ ਕੇ ਆਈ ਹਾਂ, ਮੇਰੀਆਂ ਆਂਟੀਆਂ ਨੇ ਬੋਲੀ ਡਿੱਗਣ ਨਹੀਂ ਦਿੱਤੀ। ਹੁਣ ਹੇੜੀਕੇ ਦੀ ਵਾਰੀ ਹੈ। ਹੋਰ ਕਿਤੇ ਮੈਂ ਜਾ ਕੇ ਇਹ ਕਹਾਂ ਕਿ ਹੇੜੀਕੇ ਵਾਲੇ ਆਂਟੀਆਂ ਨੱਚਦੀਆਂ ਨਹੀਂ ਹੈਗੀਆਂ। ਜਦੋਂ ਜਵਾਨੀ ਜੋਰ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਅੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਕੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਕੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਕੱਲੀ ਸੀ ਵੇ ਜ਼ਾਲਮਾ। ਜ਼ਾਲਮਾ ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ। ਤੀਆਂ ਦੇ ਤਿਉਹਾਰ ਦੀਆਂ ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਤੇ ਜਿਨ੍ਹਾਂ ਨੇ ਤੀਆਂ ਲਵਾਈਆਂ ਨੇ, ਜਿਉਂਦੇ ਰਹਿਣ ਵੇ ਪੁੱਤਾਂ ਦੀਆਂ ਜੋੜੀਆਂ ਤੀਆਂ ਵੇ ਲਵਾਉਣ ਵਾਲਿਓ, ਤੁਹਾਨੂੰ ਪਰਮਾਤਮਾ ਬਹੁਤ ਬਹੁਤ ਲੰਮੀਆਂ ਉਮਰਾਂ ਬਖਸ਼ੇ। ਤੇ ਜਦ ਵੀ ਮੈਨੂੰ ਪਿੰਡ ਹੇੜੀਕੇ ਤੋਂ ਸੁਨੇਹਾ ਲੱਗੇ, ਸੁੱਖ ਦਾ ਸੁਨੇਹਾ ਲੱਗੇ, ਇਹੀ ਰੱਬ ਮੂਹਰੇ ਅਰਦਾਸ ਕਰਦੀ ਹਾਂ। ਤੇ ਅੱਜ ਤੀਆਂ ਦੇ ਤਿਉਹਾਰ ਤੇ ਇੱਕ ਗੱਲ ਜ਼ਰੂਰ ਕਹੂੰਗੀ, ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ ਸੋਹਣੀਆਂ ਬਹੁਤ ਲੱਗਦੀਆਂ, ਕਿਉਂਕਿ ਜੇ ਕਿਸੇ ਇੱਕ ਨੂੰ ਕਹਿ ਦੂੰਗੀ ਫਿਰ ਧੱਕਾ ਹੋ ਜਾਊਗਾ। ਸਾਰੀਆਂ ਮੇਰੀਆਂ ਛੋਟੀਆਂ ਬੱਚੀਆਂ ਭੈਣਾਂ, ਇੰਨਾ ਉਤਸ਼ਾਹ ਸਾਰਿਆਂ 'ਚ, ਬਹੁਤ ਬਹੁਤ ਮਨ ਨੂੰ ਚੰਗਾ ਲੱਗਿਆ ਇੱਥੇ ਆ ਕੇ ਸਭ ਦਾ ਪਿਆਰ ਦੇਖ ਕੇ। ਤੁਹਾਡਾ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਦਾ। ਹਰ ਸਾਲ ਤੀਆਂ ਹੀ ਲੱਗਣ ਤੇ ਆਪਾਂ ਖੁਸ਼ੀਆਂ ਖੇੜੇ 'ਚ ਐਵੇਂ ਹੀ ਮਿਲੀਏ। ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਪਿਪਲੀ ਪੀਂਘਾਂ ਪਾਈਆਂ ਬਈ, ਭਾਂਤ ਭਾਂਤ ਦੀਆਂ ਪਾਉਂਦੀਆਂ ਬੋਲੀਆਂ, ਭਾਂਤ ਭਾਂਤ ਦੀਆਂ ਪਾਉਂਦੀਆਂ ਬੋਲੀਆਂ, ਬੜੀਆਂ ਹੀ ਰੌਣਕਾਂ ਲਾਈਆਂ। ਰੱਬਾ ਮਿਹਰ ਕਰੀ ਜਿਨ੍ਹਾਂ ਨੇ ਤੀਆਂ ਲਾਈਆਂ, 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 ਰੱਬਾ ਮਿਹਰ ਕਰੀ।
ਪਿੱਛੇ ਹਟ ਕੁੜੇ, ਥੋੜਾ ਪਿੱਛੇ।
ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ। ਮੇਰੀ ਇੱਕ ਬੇਨਤੀ ਹੈ, ਜਿੰਨੀਆਂ ਇੱਥੇ ਆਂਟੀਆਂ ਖੜੀਆਂ ਨੇ, ਮੇਰੀਆਂ ਬੀਬੀਆਂ, ਮੂਹਰੇ ਆ ਜਾਓ, ਬੱਚੇ ਤੇ ਭੈਣਾਂ ਪਿੱਛੇ ਹੋ ਜਾਓ। ਜਿੰਨੀਆਂ ਆਂਟੀਆਂ ਨੇ, ਆਂਟੀ ਆ ਜਾਓ, ਫਿਰ ਸਾਲ ਬਾਅਦ ਤੀਆਂ ਆਉਣੀਆਂ ਨੇ, ਆ ਜਾਓ। ਜਿੰਨੀਆਂ ਮੇਰੀਆਂ ਆਂਟੀਆਂ ਨੇ, ਅੱਗੇ ਆ ਜਾਓ। ਜਿੰਨੀਆਂ ਮੇਰੀਆਂ ਆਂਟੀਆਂ ਨੇ, ਸਾਰੀਆਂ ਅੱਗੇ ਆ ਜਾਓ। ਜਿਉਂਦੀਆਂ ਵਸਦੀਆਂ ਰਹਿਣ ਸਾਡੀਆਂ ਆਂਟੀਆਂ, ਲੰਬੀਆਂ ਉਮਰਾਂ। ਇੱਕ ਮੇਰੀਆਂ ਜਿੰਨੀਆਂ ਭੈਣਾਂ ਖੜੀਆਂ ਨੇ, ਆਪਣੀ ਸੱਸਾਂ ਦੀ ਸੇਵਾ ਇੰਨੀ ਕਰਿਓ ਤਾਂ ਕਿ ਆਪਣੇ ਵੀ ਪੁੱਤ ਨੇ, ਉਹ ਵੀ ਇਹੀ ਕੁਝ ਦੇਖ ਕੇ ਆਪਾਂ ਨੂੰ ਅੱਗੇ ਆਪਣੀ ਸੇਵਾ ਤਾਂ ਹੋ ਜੇ ਅੱਜ ਆਪਾਂ ਇਹਨਾਂ ਦੀਆਂ ਸੇਵਾ ਕਰਾਂਗੇ। Thank you aunty, thank you. ਹੁਣ ਮੇਰੀਆਂ ਆਂਟੀਆਂ ਵਾਸਤੇ ਇੱਕ ਸੋਹਣੀ ਜਿਹੀ ਬੋਲੀ। ਆਂਟੀ, ਮੈਂ ਕਾਂਜਲੇ ਜਾ ਕੇ ਆਈ ਹਾਂ, ਚਾਂਗਲੀ ਜਾ ਕੇ ਆਈ ਹਾਂ, ਮੇਰੀਆਂ ਆਂਟੀਆਂ ਨੇ ਬੋਲੀ ਡਿੱਗਣ ਨਹੀਂ ਦਿੱਤੀ। ਹੁਣ ਹੇੜੀਕੇ ਦੀ ਵਾਰੀ ਹੈ ਔਰ ਕਿਤੇ ਮੈਂ ਜਾ ਕੇ ਇਹ ਕਹਾਂ ਕਿ ਹੇੜੀਕੇ ਵਾਲੇ ਆਂਟੀਆਂ ਨੱਚਦੀਆਂ ਨਹੀਂ ਹੈਗੀਆਂ। ਜਦੋਂ ਜਵਾਨੀ ਜੋਰ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਅੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ। ਜ਼ਾਲਮਾ ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਬਟੂਆ ਮੈਂ ਡੋਰ ਸੀ ਵੇ ਜ਼ਾਲਮਾ।
ਜੰਜੀਰੀਆਂ ਬੋਲੋ ਆਉਂਦੀ ਹੋਵੇ ਭੈਣਾਂ ਮੰਗਣ ਜੰਜੀਰੀਆਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਬਾਗਾਂ ਦੇ ਵਿੱਚ ਮੋਰ ਬੋਲਦੇ, ਨਾਲੇ ਬੋਲਦੀ ਕੋਇਲ, ਜਿਉਂਦਾ ਰਹਿ ਵੀਰਾ, ਚਾਹੇ ਨਾ ਬੋਲੇ ਜਾਂ ਬੋਲ, ਜਿਉਂਦਾ ਰਹਿ ਵੀਰਾ, ਚਾਹੇ ਨਾ ਬੋਲੇ ਜਾਂ ਬੋਲ, ਜਿਉਂਦਾ ਰਹਿ ਵੀਰਾ। ਉੱਚੇ ਉੱਚੇ ਮੇਰਾ ਡੋਲਾ ਜਾਂਦਾ, ਉੱਚੇ ਉੱਚੇ ਮੇਰਾ ਡੋਲਾ ਜਾਂਦਾ, ਡੋਲੇ ਦੀ ਟੁੱਟ ਗਈ ਬਾਹੀ, ਮੈਂ ਮਾਲਵੇ ਦੀ ਜੱਟੀ ਸੁਨੱਖਾ ਮੇਰਾ ਮਾਹੀ, ਮੈਂ ਮਾਲਵੇ ਦੀ ਜੱਟੀ ਸੁਨੱਖਾ ਮੇਰਾ ਮਾਹੀ, ਮੈਂ ਮਾਲਵੇ ਦੀ ਜੱਟੀ ਸੁਨੱਖਾ ਮੇਰਾ ਮਾਹੀ।
ਆਵੇ ਨਾਜਰਾ ਵੇ ਵੇ ਨਾਜਰਾ, ਬੋਤਾ ਬੰਦ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸਾਦੇ। ਨੱਚਦੀ ਦੀ ਧਮਕ ਪਈ
ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ।
ਹਾਂਜੀ।
ਲੱਗੇ ਜਾਣ ਤੋਂ ਪਿਆਰੀ ਨੀ ਜੱਟ ਦੀ ਪੱਗ, ਲੱਗੇ ਜਾਣ ਤੋਂ ਪਿਆਰੀ ਨੀ ਜੱਟ ਦੀ ਪੱਗ, ਲੱਗੇ ਜਾਣ ਤੋਂ ਪਿਆਰੀ।
ਸਲਵਾਰ ਵਾਲੀਏ ਨੀ ਕਮੀਜ਼ ਵਾਲੀਏ, ਸਾਨੂੰ ਨੱਚ ਕੇ ਦਿਖਾ ਦੇ ਸੋਹਣੀ ਚਾਲ ਵਾਲੀਏ, ਸਾਨੂੰ ਨੱਚ ਕੇ ਦਿਖਾ ਦੇ ਸੋਹਣੀ ਚਾਲ ਵਾਲੀਏ, ਸਾਨੂੰ ਨੱਚ ਕੇ ਦਿਖਾ ਦੇ ਸੋਹਣੀ ਚਾਲ ਵਾਲੀਏ।
ਚੱਲ।
ਕੋਰਾ ਕਾਗਜ਼ ਨੀਲੀ ਸ਼ਾਹੀ, ਕੋਰਾ ਕੋਰਾ ਕਾਗਜ਼ ਨੀਲੀ ਸ਼ਾਹੀ, ਕੋਰਾ ਕਾਗਜ਼ ਨੀਲੀ ਸ਼ਾਹੀ। ਉਧਰ ਪਾ ਦਿੰਦੇ ਨੇ। ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ। ਕੋਰਾ ਕਾਗਜ਼ ਨੀਲੀ ਸ਼ਾਹੀ, ਕੋਰਾ ਕਾਗਜ਼ ਨੀਲੀ ਸ਼ਾਹੀ।
ਖੁੱਲਾ ਕਰ ਲਓ ਮਾੜਾ, ਪਿੱਛੇ ਪਿੱਛੇ ਹੋ ਜਾਓ।
ਪੈਣਾ ਪੈਣਾ ਕਦੇ ਨ ਲੜੀਆਂ, ਪੈਣਾ ਪੈਣਾ ਕਦੇ ਨ ਲੜੀਆਂ, ਸਾਡੂ ਮਰ ਗਏ ਕਹਿ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਦੇ ਬਹਿ ਕੇ
ਖੁੱਲਾ ਕਰਦੀਆਂ ਹੈਗੀਆਂ ਹੋਰ ਉਹਨਾਂ ਵੀ ਖੁੱਲਾ ਕਰ ਲਓ।
ਭੈਣੋ, ਹੈਲੋ ਬਈ, ਸਾਰਿਆਂ ਖੁੱਲਾ ਕਰ ਲਓ ਪਾੜਾ ਪਲੀਜ਼। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣ ਜਾਣਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ। ਹੈਲੋ। ਚੜ ਗਿਆ ਚਾਅ ਨੀ ਮੈਂ ਰਲੀਆਂ ਸੇਵੀਆਂ ਮਾਈਆਂ ਨੂੰ, ਚੜ ਗਿਆ ਚਾਅ ਨੀ ਮੈਂ ਰਲੀਆਂ ਸੇਵੀਆਂ। ਬਈ ਖੁੱਲਾ ਕਰ ਲੋ। ਹੈਲੋ।
ਤੋਂ ਪਹਿਲਾਂ ਤਾਂ ਸਾਰੇ ਪਿੰਡ ਹੇੜੀਕੇ ਨੂੰ ਬਹੁਤ-ਬਹੁਤ ਵਧਾਈਆਂ ਕਿ ਵੀਰ ਉਹਨਾਂ ਵਰਗੇ ਇਹੋ ਜਿਹੇ ਪ੍ਰਬੰਧਕ ਮਿਲੇ ਨੇ ਜਿਨ੍ਹਾਂ ਨੇ ਭੈਣਾਂ ਦੀ ਇੱਜ਼ਤ ਵਧਾਈ ਹੈ, ਕਿਉਂਕਿ ਤੀਆਂ ਦਾ ਤਿਉਹਾਰ ਧੀਆਂ ਦਾ ਤਿਉਹਾਰ ਹੁੰਦਾ ਹੈ। ਪੇਕੇ ਆਉਂਦੀਆਂ ਨੇ ਕੁੜੀਆਂ, ਚਾਅ ਹੁੰਦਾ ਹੈ ਕਿ ਅਸੀਂ ਪੇਕੇ ਜਾਣਾ, ਤੀਆਂ ਦਾ ਤਿਉਹਾਰ ਲੱਗਿਆ, ਪੁਰਾਣੀਆਂ ਸਹੇਲੀਆਂ ਨੂੰ ਮਿਲਿਆ ਜਾਂਦਾ ਹੈ, ਬਹੁਤ ਸਾਰੀਆਂ ਢਿੱਡ ਦੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਹੁਰੇ ਇਕੱਠੀਆਂ ਹੋਈਆਂ ਹੁੰਦੀਆਂ ਨੇ, ਪੇਕੇ ਆ ਕੇ ਕਰਨੀਆਂ ਹੁੰਦੀਆਂ ਨੇ। ਤਾਂ ਇਹ ਤਿਉਹਾਰ ਜਿਹੜਾ ਵੀ ਮਨਾਉਂਦਾ ਹੈ, ਬੋਲੀ ਵੀ ਹੈ ਤਾਂ ਤੁਹਾਡੀ ਜੀਵੇ ਵੇ ਪੁੱਤਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਓ। ਜਿਨ੍ਹਾਂ ਨੇ ਵੀ ਤੀਆਂ ਮੇਰੇ ਵੀਰ ਉਹਨਾਂ ਨੇ ਲਵਾਈਆਂ ਨੇ, ਰਣਜੀਤ ਵੀਰ ਉਹਨਾਂ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਪਰਮਾਤਮਾ ਮੂਹਰੇ ਇਹੋ ਅਰਦਾਸ ਹੈ ਕਿ ਹੇੜੀਕੇ ਚੋਂ ਜਦ ਵੀ ਆਵੇ ਸੁੱਖ ਦਾ ਸੁਨੇਹਾ ਆਵੇ, ਅਗਲੇ ਸਾਲ ਫੇਰ ਧੂਮ-ਧਾਮ ਨਾਲ ਇੱਥੇ ਤੀਆਂ ਮਨਾਈਏ।
ਹਾਂਜੀ ਹਾਂਜੀ, ਰਣਜੀਤ, ਰਣਜੀਤ, ਰਣਜੀਤ।
ਵੀਰ ਜੀ, ਅੱਜ ਸਾਬਕਾ ਐਮਐਲਏ ਦਲਬੀਰ ਸਿੰਘ ਗੋਲਡੀ ਦੇ ਧਰਮ ਪਤਨੀ ਬੀਬੀ ਸਿਮਰਤ ਕੌਰ ਆਏ ਨੇਗੇ ਤੇ ਉਹਨਾਂ ਨੇ ਇੱਥੇ ਆ ਕੇ ਤੀਆਂ ਦੇ ਤਿਉਹਾਰ ਨੂੰ ਚਾਰ ਚੰਨ ਲਾਏ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੀ ਭੈਣ ਸਾਡੇ ਛੋਟੇ ਜਿਹੇ ਸੁਨੇਹੇ ਤੇ ਭੱਜ ਕੇ ਆਏ ਤੇ ਅਸੀਂ ਦਿਲੋਂ ਧੰਨਵਾਦ ਸਾਡੀ ਭੈਣ ਸਿਮਰਤ ਕੌਰ ਖੰਗੂੜਾ ਜੀ ਦਾ। ਧੰਨਵਾਦ।
ਦੀ ਅੱਡੀ ਨ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ।
ਅਸਾਂ ਤਾਂ ਮਾਹੀਆ ਦਰਦ ਸਾਹਮਣੇ ਉੱਚਾ ਚਵਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ। ਬੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮਾੜਕ ਨਾਲ ਆਉਣਾ। ਬੇ ਰੱਖਣਾ ਤਾਂ ਤੇਰੀ ਮਰਜ਼ੀ।
ਨੀ ਪਿੰਡ ਦਾ ਮੇਰਾ ਖਾਸ ਗੁਮਟੀ, ਪਿੰਡ ਦਾ ਮੇਰਾ ਖਾਸ ਗੁਮਟੀ, ਪੱਕਾ ਚਾਰ ਚਪੇਰਾ। ਨੀ ਮੋੜ ਮੋੜ ਤੇ ਲੱਗਿਆ ਟੂਟੀਆਂ, ਮੋੜ ਮੋੜ ਤੇ ਲੱਗਿਆ ਟੂਟੀਆਂ, ਟੋਕਾ ਕਰਨ ਮਸ਼ੀਨਾਂ ਨੀ ਤੁਰਦਾ ਬਲ ਖਾ ਕੇ, ਅਸਲੀ ਕਬੂਤਰ ਚੀਨਾ ਨੀ ਤੁਰਦਾ ਬਲ ਖਾ ਕੇ। ਵੇ ਨਾ ਵੇ ਪੂਰਨਾ ਚੋਰੀ ਕਰੀਏ, ਨਾ ਵੇ ਮਾਰੀਏ ਡਾਕਾ, ਵੇ ਕੈਦ ਭੋਗਣੀ ਔਖੀ ਹੋ ਜੂ, ਕੈਦ ਭੋਗਣੀ ਔਖੀ ਹੋ ਜੂ, ਪੀਣਾ ਪੈ ਜੂ ਆਟਾ ਕੋਠੀ ਪੂਰਨ ਦੀ, ਵਿੱਚ ਪਰੀਆਂ ਦਾ ਬਾਦਸ਼ਾਹ ਕੋਠੀ ਪੂਰਨ ਦੀ।
ਤੇਰਾ ਮੇਰਾ ਪਿਆਰ ਸਹੇਲੀਏ ਬੰਦ ਡੱਬੇ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਨੂੰ ਛੇੜੂ ਜਾਂ ਸਰਕਾਰੂ ਦੱਸਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ। ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਕਦੇ ਆਇਆ ਕਰ, ਕਦੇ ਜਾਇਆ ਕਰ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰ।
ਕਿਉਂ ਵੀਰੋ ਤੂੰ ਆਉਣੋਂ ਹਟ ਗਿਆ, ਕੀ ਮਣ ਪੈ ਗਈ ਤੇਰੇ? ਵੇ ਪਾਈਆਂ ਬਾਝੋਂ ਪੈਣ ਰਾਛੀ, ਪਾਈਆਂ ਬਾਝੋਂ ਪੈਣ ਰਾਛੀ, ਸੰਤਾਂ ਬਾਝ ਡੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ। ਟਿੱਕਾ ਕੱਢ ਦੇ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ, ਟਿੱਕਾ ਕੱਢ ਦੇ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ। ਪੰਜ ਪੌੜੀਆਂ ਚ ਵਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ, ਪੰਜ ਪੌੜੀਆਂ ਚ ਵਾਰਾ ਟੱਪ ਜਾਵਾਂ ਚੱਕ ਕੇ।